ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 283 ਤੋਂ ਲੈ ਕੇ 285 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਅੱਜ ਸੁਖਮਨੀ ਸਾਹਿਬ ਦੀ 16ਵੀਂ ਅਸ਼ਟਪਦੀ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਵਾਹਿਗੁਰੂ ਜੀ। ਸ਼ਲੋਕ। ਰੂਪ ਨ ਰੇਖ ਨ ਰੰਗ ਕਿਛ, ਤ੍ਰਿਹ ਗੁਣ ਤੇ ਪ੍ਰਭ ਭਿੰਨ। ਤਿਸੇ ਬੁਝਾਏ ਨਾਨਕਾ, ਜਿਸ ਹੋਵੈ ਸੋ ਪ੍ਰਸੰਨ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਦਾ ਨਾ ਕੋਈ ਰੂਪ ਆ, ਨਾ ਕੋਈ ਚਿਹਨ ਚੱਕਰ ਆ ਤੇ ਨਾ ਕੋਈ ਰੰਗ ਆ। ਪਰਮਾਤਮਾ ਦੇ ਇਹ ਜੋ ਦਿਸਣ ਵਾਲੇ ਨੇ, ਇਹਨਾਂ ਗੁਣਾਂ ਤੋਂ ਪਰਮਾਤਮਾ ਅਲੱਗ ਹੈ। ਤੇ ਕਹਿੰਦੇ ਨਾਨਕ ਜੀ ਵੀ ਜਿਸ ਤਰ੍ਹਾਂ ਜਿਹਦੇ ਤੇ ਪਰਮਾਤਮਾ ਤਰੁੱਠਦਾ ਹੈ, ਖੁਸ਼ ਹੁੰਦਾ ਹੈ, ਕਹਿੰਦੇ ਉਹਨੂੰ ਆਪਣਾ ਆਪਾ ਬੁਝਾ ਦਿੰਦਾ ਹੈ, ਸਮਝਾ ਦਿੰਦਾ ਹੈ, ਉਸ ਜੀਵ ਨੂੰ ਪਰਮਾਤਮਾ ਦਾ ਅਨੁਭਵ ਹੋ ਜਾਂਦਾ ਹੈ। ਅਸ਼ਟਪਦੀ। ਅਬਿਨਾਸੀ ਪ੍ਰਭ ਮਨ ਮਹਿ ਰਾਖ, ਮਾਨਖ ਕੀ ਤੂੰ ਪ੍ਰੀਤ ਤਿਆਗ। ਫਿਰ ਜੀਵ ਨੂੰ ਕਹਿ ਰਹੇ ਨੇ ਕਿ ਉਹ ਪਰਮਾਤਮਾ ਜੋ ਸਦਾ ਅਟਲ ਹੈ, ਉਹਨੂੰ ਆਪਣੇ ਚੇਤੇ ਵਿੱਚ ਰੱਖ ਤੇ ਜੇ ਮਨੁੱਖ ਦਾ ਆਸਰਾ, ਮਨੁੱਖ ਦਾ ਪ੍ਰੇਮ, ਉਹ ਤੂੰ ਤਿਆਗ ਦੇ। ਤਿਸ ਤੇ ਪਰੈ ਨਾਹੀ ਕਿਛ ਕੋਏ, ਸਰਬ ਨਿਰੰਤਰ ਏਕੋ ਸੋਏ। ਕਹਿੰਦੇ ਹਰ ਇੱਕ ਜਗ੍ਹਾ ਤੇ ਉਹ ਪਰਮਾਤਮਾ ਹੀ ਵਿਆਪਕ ਹੈ, ਪਰਮਾਤਮਾ ਤੋਂ ਬਾਹਰ ਕੋਈ ਚੀਜ਼ ਨਹੀਂ ਹੈਗੀ, ਸਭ ਕੁਝ ਉਹਦੇ ਆਪਣੇ ਵੱਸ ਵਿੱਚ ਹੈ। ਆਪੇ ਬੀਨਾ ਆਪੇ ਦਾਨਾ, ਗਹਿਰ ਗੰਭੀਰ ਗਹੀਰ ਸੁਜਾਨਾ। ਪਰਮਾਤਮਾ ਕਹਿੰਦੇ ਸਾਡੇ ਜੀਵਾਂ ਦੇ ਅੰਦਰ ਨੂੰ ਪਛਾਣਨ ਵਾਲਾ ਹੈ ਤੇ ਸਿਆਣਾ ਹੈ। ਪਰਮਾਤਮਾ ਬੜੇ ਡੂੰਘੇ ਗਹਿਰੇ ਹਿਰਦੇ ਵਾਲਾ ਹੈ ਤੇ ਸਿਆਣਾ ਹੈ। ਪਾਰ ਬ੍ਰਹਮ ਪਰਮੇਸ਼ਰ ਗੋਬਿੰਦ, ਕਿਰਪਾ ਨਿਧਾਨ ਦਿਆਲ ਬਖਸ਼ੰਦ। ਕਹਿੰਦੇ ਉਹ ਸਾਨੂੰ ਪਾਲਣ ਵਾਲਾ ਹੈ, ਕਿਰਪਾ ਦਾ ਸਾਗਰ ਹੈ, ਦਿਆਲੂ ਹੈ ਤੇ ਬਖਸ਼ਿਸ਼ਾਂ ਕਰਨ ਵਾਲਾ ਹੈ, ਬਖਸ਼ ਦਿੰਦਾ ਹੈ, ਬਖਸ਼ਿੰਦ ਸਾਡੀ ਗਲਤੀ ਵੀ ਬਖਸ਼ ਦਿੰਦਾ ਹੈ। ਸਾਧ ਤੇਰੇ ਕੀ ਚਰਨੀ ਪਾਓ, ਨਾਨਕ ਕੈ ਮਨ ਇਹ ਅਨੁਰਾਓ। ਨਾਨਕ ਜੀ ਕਹਿੰਦੇ ਨੇ ਕਿ ਨਾਨਕ ਦੇ ਮਨ ਵਿੱਚ ਇਹ ਤਾਂਘ ਹੈ ਕਿ ਮੈਨੂੰ ਆਪਣੇ ਸਾਧਾਂ ਦੀ, ਸੰਤਾਂ ਦੀ ਚਰਨੀ ਪਾਓ। ਜੀਵ ਵੱਲੋਂ ਕਹਿ ਰਹੇ ਨੇ ਕਿ ਜੀਵ ਨੂੰ ਸਾਧ ਸੰਤ ਦੀ ਸ਼ਰਨ ਪਾਓ ਤਾਂ ਕਿ ਜੀਵ ਨੂੰ ਉੱਥੋਂ ਨਾਮ ਪ੍ਰਾਪਤ ਹੋ ਸਕੇ।
ਮਨਸਾ ਪੂਰਨ ਸਰਨਾ ਜੋਗ, ਜੋ ਕਰ ਪਾਇਆ ਸੋਈ ਹੋਗ। ਕਹਿੰਦੇ ਪਰਮਾਤਮਾ ਸਾਡੀ ਮਨੋਕਾਮਨਾਵਾਂ ਪੂਰੀਆਂ ਕਰਨ ਦੇ ਸਮਰੱਥ ਹੈ ਤੇ ਉਹ ਸ਼ਰਨ ਆਉਣ ਦੇ ਸਮਰੱਥ ਹੈ ਕਿ ਅਸੀਂ ਉਹਦੀ ਸ਼ਰਨ ਜਾ ਸਕੀਏ। ਜੋ ਕਹਿੰਦੇ ਪਰਮਾਤਮਾ ਨੇ ਜੀਵ ਦੇ ਲੇਖੇ ਵਿੱਚ ਪਾਇਆ ਹੈ, ਉਹੀ ਕੁਛ ਉਹਦੇ ਜੀਵਨ ਕਾਲ ਵਿੱਚ ਵਰਤਦਾ ਹੈ। ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਕਹਿੰਦੇ ਪਰਮਾਤਮਾ ਇੱਕ ਅੱਖ ਝਮਕਣ ਦੇ ਟਾਈਮ ਦੇ ਵਿੱਚ ਸੰਸਾਰ ਨੂੰ ਪੈਦਾ ਤੇ ਸੰਸਾਰ ਨੂੰ ਖਤਮ ਕਰ ਸਕਦਾ ਹੈ। ਕਹਿੰਦੇ ਉਹਦਾ ਜਿਹੜਾ ਇਹ ਕੰਮ ਹੈ, ਇਹਦੀ ਕਿਸੇ ਹੋਰ ਨੂੰ ਸਮਝ ਨਹੀਂ ਹੈ। ਇਹ ਆਪਦੀਆਂ ਪਰਮਾਤਮਾ ਆਪੇ ਹੀ ਜਾਣੇ। ਆਨੰਦ ਰੂਪ ਮੰਗਲ ਸਦ ਜਾ ਕੈ, ਸਰਬ ਥੋਕ ਸੁਣੀਐ ਕਰ ਤਾਕੈ। ਕਹਿੰਦੇ ਪਰਮਾਤਮਾ ਦੇ ਘਰ ਹਮੇਸ਼ਾ ਹੀ ਖੁਸ਼ੀਆਂ, ਆਨੰਦ ਰਹਿੰਦਾ ਹੈ। ਕਹਿੰਦੇ ਸੁਣਿਆ ਵੀ ਉਹਦੇ ਘਰ ਸਾਰੇ ਹੀ ਖਜ਼ਾਨੇ ਨੇ ਔਰ ਥੋਕ ਵਿੱਚ ਨੇ, ਕਦੇ ਨਾ ਖਤਮ ਹੋਣ ਵਾਲੇ ਨੇ। ਰਾਜ ਮਹਿ ਰਾਜ ਜੋਗ ਮਹਿ ਜੋਗੀ, ਤਪ ਮਹਿ ਤਪੀਸਰ ਗ੍ਰਹਿਸਤ ਮਹਿ ਭੋਗੀ। ਕਹਿੰਦੇ ਰਾਜੇ ਦੇ ਰੂਪ ਵਿੱਚ ਰਾਜ ਕਰ ਰਿਹਾ ਹੈ, ਜੋਗੀ ਦੇ ਰੂਪ ਵਿੱਚ ਜੋਗ ਕਮਾ ਰਿਹਾ ਹੈ, ਤਪੀ ਦੇ ਰੂਪ ਵਿੱਚ ਤਪ ਕਰ ਰਿਹਾ ਹੈ, ਗ੍ਰਹਿਸਤ ਦੇ ਰੂਪ ਵਿੱਚ ਗ੍ਰਹਿਸਤ ਨਿਭਾ ਰਿਹਾ ਹੈ, ਕਿਉਂਕਿ ਸਾਰਿਆਂ ਵਿੱਚ ਵਿਆਪਕ ਹੈ ਨਾ। ਧਿਆਏ ਧਿਆਏ ਭਗਤੈ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਕਿਨੈ ਅੰਤ ਨ ਪਾਇਆ। ਨਾਨਕ ਜੀ ਕਹਿੰਦੇ ਨੇ ਉਸ ਪਾਰ ਬ੍ਰਹਮ ਦਾ ਕਿਸੇ ਨੇ ਅੰਤ ਨਹੀਂ ਪਾਇਆ, ਪਰ ਉਹਦੇ ਭਗਤਾਂ ਨੇ ਧਿਆ ਧਿਆ ਕੇ ਉਹਨੂੰ ਆਨੰਦ ਪਾ ਲਿਆ ਹੈ। ਜਾ ਕੀ ਲੀਲਾ ਕੀ ਮਿਤ ਨਾਹੇ, ਸਗਲ ਦੇਵ ਹਾਰੇ ਅਵਗਾਹੇ। ਕਹਿੰਦੇ ਸਾਰੇ ਹੀ ਦੇਵਤੇ ਜ਼ੋਰ ਲਾ ਲਾ ਕੇ ਥੱਕ ਗਏ, ਪਰ ਉਹਦੀ ਲੀਲਾ ਨੂੰ ਨਹੀਂ ਸਮਝ ਸਕੇ। ਪਰਮਾਤਮਾ ਦੀ ਲੀਲਾ ਖੇਡ ਕਿਸੇ ਨੂੰ ਸਮਝ ਨਹੀਂ ਆ ਸਕਦੀ। ਪਿਤਾ ਕਾ ਜਨਮ ਕੇ ਜਾਣੈ ਪੂਤ, ਸਗਲ ਪਰੋਈ ਆਪਣੇ ਸੂਤ। ਕਹਿੰਦੇ ਜਿਸ ਤਰ੍ਹਾਂ ਪਿਤਾ ਦੇ ਜਨਮ ਬਾਰੇ ਪੁੱਤਰ ਨੂੰ ਕੀ ਪਤਾ ਹੋ ਸਕਦਾ, ਇਸ ਤਰ੍ਹਾਂ ਅਸੀਂ ਸਾਰੇ ਪਰਮਾਤਮਾ ਦੇ ਬੱਚੇ ਹਾਂ ਤਾਂ ਸਾਨੂੰ ਪਰਮਾਤਮਾ ਬਾਰੇ ਕੀ ਪਤਾ ਹੋ ਸਕਦਾ। ਪਰਮਾਤਮਾ ਨੇ ਕਹਿੰਦੇ ਜਿਸ ਤਰ੍ਹਾਂ ਮਾਲਾ ਦੇ ਮਣਕੇ ਧਾਗੇ ਵਿੱਚ ਪਰੋਏ ਹੁੰਦੇ ਨੇ, ਇਸ ਤਰ੍ਹਾਂ ਸਾਰੀ ਸ੍ਰਿਸ਼ਟੀ ਆਪਣੇ ਹੁਕਮ ਰੂਪੀ ਧਾਗੇ ਵਿੱਚ ਪਰੋ ਕੇ ਰੱਖੀ ਹੋਈ ਆ।
ਸੁਮਤਿ ਗਿਆਨ ਧਿਆਨ ਜਿਨ ਦੇ, ਜਨ ਦਾਸ ਨਾਮ ਧਿਆਵੈ ਸੇ। ਨਾਨਕ ਜੀ ਕਹਿੰਦੇ ਨੇ ਵੀ ਜਿਸ ਜਿਸ ਜੀਵ ਨੂੰ ਪਰਮਾਤਮਾ ਚੰਗੀ ਬੁੱਧ, ਗਿਆਨ ਤੇ ਸੁਰਤ ਜੋੜਨ ਦੀ ਸੁਮੱਤ ਦਿੰਦਾ ਹੈ, ਉਹੀ ਉਸ ਪਰਮਾਤਮਾ ਦਾ ਨਾਮ ਧਿਆ ਰਹੇ ਨੇ ਸੇਵਕ ਜਨ। ਤਿਹ ਗੁਣ ਮੈਂ ਜਾ ਕਉ ਭਰਮਾਏ, ਜਨਮ ਮਰੈ ਫਿਰ ਆਵੈ ਜਾਏ। ਜਿਹੜੇ ਜੀਵਾਂ ਨੂੰ ਕਹਿੰਦੇ ਮਾਇਆ ਦੇ ਤਿੰਨ ਗੁਣਾਂ ਵਿੱਚ ਰੱਖਦਾ ਹੈ, ਉਹ ਫਿਰ ਜਨਮ ਮਰਨ ਦੇ ਚੱਕਰ ਵਿੱਚ ਭਰਮਦੇ ਰਹਿੰਦੇ ਨੇ। ਊਚ ਨੀਚ ਤਿਸ ਕੇ ਅਸਥਾਨ, ਜੈਸਾ ਜਨਾਵੈ ਤੈਸਾ ਨਾਨਕ ਜਾਨ। ਕਹਿੰਦੇ ਜੀਵ ਚਾਹੇ ਜਿਹੜੇ ਉੱਚੀ ਮੱਤ ਵਾਲੇ ਨੇ, ਚਾਹੇ ਨੀਵੀਂ ਮੱਤ ਵਾਲੇ ਨੇ, ਸਾਰੇ ਹਿਰਦੇ ਪਰਮਾਤਮਾ ਦੇ ਹੀ ਅਸਥਾਨ ਨੇ, ਪਰਮਾਤਮਾ ਦੇ ਹੀ ਮੰਦਰ ਬਣੇ ਹੋਏ ਨੇ। ਕਹਿੰਦੇ ਜਿਸ ਜੀਵ ਨੂੰ ਜਿਵੇਂ ਦੀ ਮੱਤ ਦਿੰਦਾ, ਉਸ ਤਰ੍ਹਾਂ ਦੀ ਮੱਤ ਦੇ ਅਨੁਸਾਰ ਜੀਵ ਆਪਣਾ ਕਰਮ ਭੋਗਦਾ। ਨਾਨਾ ਰੂਪ ਨਾਨਾ ਜਾ ਕੇ ਰੰਗ, ਨਾਨਾ ਪੇਖ ਕਰੈ ਇਕ ਰੰਗ। ਕਹਿੰਦੇ ਉਹਨੇ ਕਈ ਤਰ੍ਹਾਂ ਦੇ ਪਰਮਾਤਮਾ ਨੇ ਰੂਪ ਤੇ ਰੰਗ ਪੈਦਾ ਕਰਕੇ ਜੀਵ ਪੈਦਾ ਕੀਤੇ ਨੇ, ਕਈ ਤਰ੍ਹਾਂ ਦੇ ਭੇਖਾਂ ਵਿੱਚ। ਅਲੱਗ-ਅਲੱਗ ਤਰ੍ਹਾਂ ਦੇ ਜੀਵ ਨੇ ਨਾ, ਪਰ ਸਾਰੇ ਕਹਿੰਦੇ ਹੈ ਉਹਦੇ ਪਰਮਾਤਮਾ ਦੇ ਇੱਕ ਰੰਗ ਤੋਂ ਉਪਜੇ ਹੋਏ ਨੇ। ਨਾਨਾ ਬਿਧ ਕੀਨੋ ਵਿਸਥਾਰ, ਪ੍ਰਭ ਅਬਿਨਾਸੀ ਏਕੰਕਾਰ। ਕਈ ਤਰ੍ਹਾਂ ਦੇ ਜੀਵ ਬਣਾ ਕੇ ਕਹਿੰਦੇ ਉਹਨੇ ਸੰਸਾਰ ਦਾ ਪਸਾਰਾ ਕੀਤਾ, ਪਰ ਉਹ ਪਰਮਾਤਮਾ ਆਪ ਇੱਕ ਹੈ ਔਰ ਅਟਲ ਹੈ। ਨਾਨਾ ਚਲਤ ਕਰੇ ਖਿਨ ਮਾਹੇ, ਪੂਰ ਰਹਿਓ ਪੂਰਨ ਸਭ ਠਾਏ। ਕਹਿੰਦੇ ਪਰਮਾਤਮਾ ਹਰ ਇੱਕ ਜਗ੍ਹਾ ਤੇ ਪੂਰਨ ਤੌਰ ਤੇ ਵਿਆਪਕ ਹੈ। ਕਹਿੰਦੇ ਇੱਕ ਅੱਖ ਝਮਕਣ ਦੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਚੋਜ ਕਰ ਦਿੰਦਾ ਹੈ ਪਰਮਾਤਮਾ, ਤੇ ਅਸੀਂ ਅਚਰਜ ਰਹਿ ਜਾਈਦਾ ਹੈ। ਕਿਸ ਤਰ੍ਹਾਂ ਸੁਣਦੇ ਹਾਂ ਕਿ ਮਿੰਟਾਂ ਸਕਿੰਟਾਂ 'ਚ ਕਿਤੇ ਭੂਚਾਲ ਆ ਗਿਆ ਨਾ, ਕਿਤੇ ਵੋਲਕੈਨੋਜ਼ ਜਿਹੜੇ ਹੁੰਦੇ ਨੇ ਅੱਗ ਵਾਲੇ, ਉਹ ਕਿੱਥੇ ਫਟ ਜਾਂਦੇ ਨੇ। ਕਿਤੇ ਦੇਖਿਆ ਕਹਿੰਦੇ ਮਤਲਬ ਹੇਠੋਂ ਧਰਤੀ 'ਚੋਂ ਕੋਈ ਤੇਲ ਲੱਭ ਗਿਆ, ਕਿਤੇ ਲੱਭ ਗਿਆ ਕਿ ਸੋਨੇ ਦੀ ਖਾਣ ਆ ਗਈ। ਕਿੱਦਾਂ ਮਿੰਟਾਂ ਸਕਿੰਟਾਂ ਦੇ ਵਿੱਚ ਉਹਦੇ ਪਤਾ ਨਹੀਂ ਲੱਗਦਾ ਅਚਰਜ ਕਿਸ ਤਰ੍ਹਾਂ ਦੇ ਨੇ। ਮਿੰਟਾਂ ਸਕਿੰਟਾਂ ਦੇ ਵਿੱਚ ਕਿਸ ਤਰ੍ਹਾਂ ਜੀਵ ਪੈਦਾ ਹੋ ਜਾਂਦਾ ਤੇ ਕਿਸ ਤਰ੍ਹਾਂ ਜੀਵ ਮਰਦੇ ਨੇ। ਮਤਲਬ ਉਹਦੇ ਜਿਹੜੇ ਚੋਜ਼ ਨੇ ਨਾ, ਇਹ ਸਾਡੇ ਜੀਵਾਂ ਦੀ ਸਮਝ ਤੋਂ ਬਾਹਰ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਨਾਨਾ ਬਿਧ ਕਰ ਬਨਤ ਬਨਾਈ, ਆਪਣੀ ਕੀਮਤ ਆਪੇ ਪਾਈ। ਕਹਿੰਦੇ ਉਹਨੇ ਬੜੇ ਤਰੀਕਿਆਂ ਦੇ ਨਾਲ, ਅਲੱਗ-ਅਲੱਗ ਤਰੀਕਿਆਂ ਦੇ ਨਾਲ ਇਹ ਸ੍ਰਿਸ਼ਟੀ ਬਣਾਈ ਹੈ, ਜੀਵ ਬਣਾਏ ਨੇ। ਕਹਿੰਦੇ ਉਹਦੀ ਆਪਣੀ ਕੀਮਤ ਉਹ ਆਪ ਹੀ ਜਾਣਦਾ, ਸਾਨੂੰ ਜੀਵਾਂ ਨੂੰ ਉਹਦੀ ਕੀਮਤ ਨਹੀਂ ਪਾ ਸਕਦੇ ਅਸੀਂ, ਸਾਡੀ ਇਹ ਸਮਝ ਤੋਂ ਬਾਹਰ ਆ। ਸਭ ਘਟ ਤਿਸ ਕੇ ਸਭ ਤਿਸ ਕੇ ਠਾਉ, ਜਪ ਜਪ ਜੀਵੈ ਨਾਨਕ ਹਰ ਨਾਉ। ਕਹਿੰਦੇ ਸਾਰੇ ਸਰੀਰ ਘਟ ਉਸ ਪਰਮਾਤਮਾ ਦੀਆਂ ਜਗ੍ਹਾ ਬਣਾਈਆਂ ਹੋਈਆਂ ਨੇ, ਹਰ ਇੱਕ ਹਿਰਦੇ ਦੇ ਵਿੱਚ ਵਸ ਰਿਹਾ ਹੈ, ਪ੍ਰਗਟ ਨਾਮ ਦੀ ਕਮਾਈ ਨਾਲ ਹੁੰਦਾ ਹੈ। ਨਾਨਕ ਜੀ ਕਹਿੰਦੇ ਨੇ, ਨਾਨਕ ਵੀ ਪਰਮਾਤਮਾ ਦਾ ਨਾਮ ਜਪ ਜਪ ਕੇ ਆਤਮਿਕ ਜੀਵਨ ਪਾ ਰਿਹਾ ਹੈ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਕਹਿੰਦੇ ਸਾਰੇ ਜੀਵ ਪਰਮਾਤਮਾ ਦੇ ਨਾਮ ਦੇ ਆਸਰੇ ਤੇ ਨੇ, ਸਾਰੇ ਖੰਡ ਬ੍ਰਹਮੰਡ ਨਾਮ ਦੇ ਆਸਰੇ ਤੇ ਨੇ। ਨਾਮ ਕੇ ਧਾਰੇ ਸਿਮਰਤ ਵੇਦ ਪੁਰਾਨ, ਨਾਮ ਕੇ ਧਾਰੇ ਸੁਨਨ ਗਿਆਨ ਧਿਆਨ। ਕਹਿੰਦੇ ਨਾਮ ਦੇ ਆਸਰੇ ਤੇ ਚੱਲ ਕੇ ਸਾਰੇ ਵੇਦ ਪੁਰਾਣ ਸਿਮਰਤ ਵਗੈਰਾ ਲਿਖੇ ਗਏ ਨੇ, ਤੇ ਨਾਮ ਦੇ ਆਸਰੇ ਤੇ ਹੀ ਜੀਵ ਪਰਮਾਤਮਾ ਦੀ ਸਿਫਤ ਸੁਣਦੇ ਨੇ। ਜੀਵਾਂ ਨੂੰ ਸੁਣਨ ਦੀ, ਗਿਆਨ ਦੀ, ਜਿਹੜੇ ਧਿਆਨ ਲਾਉਣ ਦੀ, ਸਾਰਾ ਕੁਛ ਮੱਤ ਜਿਹੜੀ ਹੈ ਉਹ ਨਾਮ ਦੇ ਆਸਰੇ ਤੇ ਜੀਵਾਂ ਨੂੰ ਮਿਲਦੀ ਹੈ। ਨਾਮ ਕੇ ਧਾਰੇ ਆਗਾਸ ਪਾਤਾਲ, ਨਾਮ ਕੇ ਧਾਰੇ ਸਗਲ ਆਕਾਰ। ਸਭ ਕੁਛ ਕਹਿੰਦੇ ਆਕਾਸ਼, ਪਤਾਲ, ਸਾਰੇ ਜੀਵ, ਸਾਰੇ ਹੀ ਆਕਾਰ ਜੋ ਪਰਮਾਤਮਾ ਨੇ ਬਣਾਏ ਨੇ, ਸਾਰੇ ਨਾਮ ਦੇ ਆਸਰੇ ਤੇ ਨੇ। ਨਾਮ ਕੇ ਧਾਰੇ ਪੁਰੀਆ ਸਭ ਭਵਨ, ਨਾਮ ਕੇ ਸੰਗ ਉਧਰੇ ਸੁਨ ਸਰਵਨ। ਕਹਿੰਦੇ ਨਾਮ ਦੇ ਆਸਰੇ ਤੇ ਹੀ ਸਾਰੀਆਂ ਪੁਰੀਆਂ ਨੇ ਤੇ ਸਾਰੇ ਲੋਕ ਨੇ। ਸੱਤ ਪੁਰੀਆਂ ਮੰਨੀਆਂ ਜਾਂਦੀਆਂ ਨੇ ਤੇ 14 ਲੋਕ ਮੰਨੇ ਜਾਂਦੇ ਨੇ, ਤਿੰਨ ਭਵਨ ਨੇ। ਕਹਿੰਦੇ ਨਾਮ ਕੇ ਸੰਗ ਉਧਰੇ ਸੁਨ ਸਰਵਨ। ਕਹਿੰਦੇ ਜੋ ਨਾਮ ਨੂੰ ਆਪਣੇ ਕੰਨਾਂ ਰਾਹੀਂ ਸੁਣਦੇ ਨੇ, ਉਹਨਾਂ ਦਾ ਵੀ ਉਧਾਰ ਹੋ ਜਾਂਦਾ। ਨਾਮ ਵਿੱਚ ਇੰਨੀ ਸ਼ਕਤੀ ਆ। ਕਰ ਕਿਰਪਾ ਜਿਸ ਆਪਣੇ ਨਾਮ ਲਾਏ, ਨਾਨਕ ਚੌਥੇ ਪਦ ਮੈਂ ਸੋ ਜਨ ਗਤ ਪਾਏ। ਨਾਨਕ ਜੀ ਕਹਿੰਦੇ ਨੇ ਜਿਸ ਨੂੰ ਕਿਰਪਾ ਕਰਕੇ ਪਰਮਾਤਮਾ ਆਪਦੇ ਨਾਮ ਦੇ ਨਾਲ ਜੋੜ ਲੈਂਦਾ, ਉਹ ਜੀਵ ਫਿਰ ਸਭ ਤੋਂ ਉੱਚੀ ਅਵਸਥਾ ਪ੍ਰਾਪਤ ਕਰਕੇ ਸਭ ਤੋਂ ਉੱਚੀ ਅਵਸਥਾ ਵਾਲੀ ਗਤੀ ਪ੍ਰਾਪਤ ਕਰ ਲੈਂਦਾ। ਪਰਮ ਪਦ ਜਿਹਨੂੰ ਕਹਿੰਦੇ ਨੇ ਨਾ, ਉਹ ਨਾਮ ਲੈ ਕੇ ਨਾਮ ਦੀ ਕਮਾਈ ਕਰਦਾ ਜੀਵ, ਪਰਮਾਤਮਾ ਦੀ ਪ੍ਰਸੰਨਤਾ ਹੁੰਦੀ ਆ ਤਾਂ ਚੌਥੇ ਪਦ ਵਿੱਚ ਜੀਵ ਪਹੁੰਚ ਜਾਂਦਾ ਨਾਮ ਦੇ ਆਸਰੇ। ਰੂਪ ਸਤ ਜਾ ਕਾ ਸਤ ਅਸਥਾਨ, ਪੁਰਖ ਸਤ ਕੇਵਲ ਪ੍ਰਧਾਨ। ਕਹਿੰਦੇ ਪਰਮਾਤਮਾ ਦਾ ਰੂਪ ਵੀ ਸੱਚਾ ਹੈ ਤੇ ਉਹਦਾ ਅਸਥਾਨ ਵੀ ਸੱਚਾ ਹੈ। ਉਹ ਕਹਿੰਦੇ ਇੱਕ ਸੱਚਾ ਪ੍ਰਧਾਨ ਪੁਰਖ ਹੈ ਕਿ ਸਭ ਤੋਂ ਉੱਪਰ ਪਰਮਾਤਮਾ ਹੈ। ਕਰਤੂਤ ਸਤ ਸਤ ਜਾ ਕੀ ਬਾਣੀ, ਸਤ ਪੁਰਖ ਸਭ ਮਾਹੇ ਸਮਾਣੀ। ਕਹਿੰਦੇ ਪਰਮਾਤਮਾ ਦੀ ਜੋ ਕਰਨੀ ਆ ਉਹ ਵੀ ਸੱਚੀ ਆ, ਪਰਮਾਤਮਾ ਦੀ ਜਿਹੜੀ ਬਾਣੀ ਆ ਉਹ ਵੀ ਸੱਚੀ ਆ। ਸਤ ਪੁਰਖ ਸਭ ਮਾਹੇ ਸਮਾਣੀ, ਪਰਮਾਤਮਾ ਨੂੰ ਸਤ ਪੁਰਖ ਕਿਹਾ, ਕਹਿੰਦੇ ਉਹ ਸਾਰਿਆਂ ਵਿੱਚ ਸਮਾਇਆ ਹੋਇਆ। ਸਤ ਕਰਮ ਜਾ ਕੀ ਰਚਨਾ ਸਤ, ਮੂਲ ਸਤ ਸਤ ਉਤਪਤ। ਪਰਮਾਤਮਾ ਦੇ ਸਾਰੇ ਜਿਹੜੇ ਕਰਮ ਨੇ ਕਹਿੰਦੇ ਸੱਚੇ ਨੇ, ਉਹਦੀ ਰਚਨਾ ਵੀ ਸੱਚੀ ਆ। ਜਿਹੜੀ ਇਹ ਰਚਨਾ ਉਹਦੀ, ਇਹ ਇਸ ਤਰ੍ਹਾਂ ਨਹੀਂ ਕਿ ਇਹ ਵੀ ਸਾਨੂੰ ਦਿਖਾਈ ਨਹੀਂ ਦੇ ਰਹੀ, ਸੱਚ ਵਿੱਚ ਹੈ, ਹੋਂਦ ਵਾਲੀ ਹੈ। ਕਹਿੰਦੇ ਪਰਮਾਤਮਾ ਦਾ ਜੋ ਮੂਲ ਸੱਤ, ਉਹਦਾ ਜਿਹੜਾ ਮੁੱਢ ਹੈ ਉਹ ਵੀ ਸੱਚ ਹੈ, ਜੋ ਕੁਛ ਉਹ ਤੋਂ ਪੈਦਾ ਹੁੰਦਾ ਉਹ ਵੀ ਸੱਚ ਹੈ। ਸਤ ਕਰਨੀ ਨਿਰਮਲ ਨਿਰਮਲੀ, ਜਿਸੇ ਬੁਝਾਏ ਤਿਸੇ ਸਭ ਭਲੀ। ਕਹਿੰਦੇ ਪਰਮਾਤਮਾ ਦੀ ਜੋ ਕਰਨੀ ਆ ਬੜੀ ਪਵਿੱਤਰ ਆ, ਪਰ ਕਹਿੰਦੇ ਜਿਸ ਨੂੰ ਇਹ ਸਮਝ ਲੱਗ ਜਾਏ ਉਹ ਕਹਿੰਦਾ ਵੀ ਇਹਨੂੰ ਭਲੀ ਸਮਝਦਾ, ਇਹਨੂੰ ਪਵਿੱਤਰ ਸਮਝਦਾ ਪਰਮਾਤਮਾ ਦੀ ਸਾਰੀ ਕਰਨੀ ਨੂੰ। ਸਤਿਨਾਮ ਪ੍ਰਭ ਕਾ ਸੁਖਦਾਈ, ਵਿਸਵਾਸ ਸਤ ਨਾਨਕ ਗੁਰ ਤੇ ਪਾਈ। ਕਹਿੰਦੇ ਪਰਮਾਤਮਾ ਦਾ ਸੱਚਾ ਨਾਮ ਸੁੱਖ ਦੇਣ ਵਾਲਾ ਹੈ, ਆਨੰਦ ਦੇਣ ਵਾਲਾ ਹੈ, ਪਰ ਕਹਿੰਦੇ ਜੀਵ ਨੂੰ ਇਹ ਵਿਸ਼ਵਾਸ ਨਾਨਕ ਜੀ ਕਹਿੰਦੇ ਗੁਰੂ ਤੋਂ ਹੀ ਪ੍ਰਾਪਤ ਹੁੰਦਾ ਹੈ ਕਿ ਉਹਦਾ ਨਾਮ ਹੀ ਆਨੰਦ ਦੇਣ ਵਾਲਾ ਹੈ, ਸੁੱਖਾਂ ਦਾ ਘਰ ਹੈ। ਸਤ ਬਚਨ ਸਾਧੂ ਉਪਦੇਸ, ਸਤ ਤੇ ਜਨ ਜਾ ਕੈ ਹਿਰਦੈ ਪਰਵੇਸ। ਕਹਿੰਦੇ ਜਿਹੜੇ ਸੰਤ ਦੇ ਬਚਨ ਨੇ ਸਾਧੂ ਦੇ, ਉਹ ਸੱਚ ਨੇ। ਸਤ ਤੇ ਜਨ ਜਾ ਕੈ ਹਿਰਦੇ ਪਰਵੇਸ, ਕਹਿੰਦੇ ਉਹ ਜੀਵ ਵੀ ਸੱਤ ਬਣ ਜਾਂਦੇ ਨੇ ਜਿਨ੍ਹਾਂ ਦੇ ਹਿਰਦੇ ਵਿੱਚ ਇਸ ਸਾਧੂ ਦਾ ਉਪਦੇਸ਼ ਵਸ ਜਾਂਦਾ, ਉਹ ਵੀ ਸੱਚਾ ਬਣ ਜਾਂਦਾ। ਸਤ ਨਿਰਤ ਬੂਝੈ ਜੇ ਕੋਏ, ਨਾਮ ਜਪਤ ਤਾ ਕੀ ਗਤ ਹੋਏ। ਜੇ ਕਹਿੰਦੇ ਕੋਈ ਨਿਰਤ ਦਾ ਮਤਲਬ ਹੁੰਦਾ ਪ੍ਰੇਮ, ਜੇ ਕਹਿੰਦੇ ਕੋਈ ਪਰਮਾਤਮਾ ਦੇ ਪ੍ਰੇਮ ਨੂੰ ਜੀਵ ਬੁੱਝ ਜਾਂਦਾ, ਫਿਰ ਕਹਿੰਦੇ ਨਾਮ ਜਪ ਕੇ ਉਸ ਜੀਵ ਦੀ ਉੱਚੀ ਅਵਸਥਾ ਬਣ ਜਾਂਦੀ ਆ।
ਆਪ ਸਤ ਕੀਆ ਸਭ ਸਤ, ਆਪੇ ਜਾਣੈ ਆਪਣੀ ਮਿਤ ਗਤ। ਕਹਿੰਦੇ ਪਰਮਾਤਮਾ ਸੱਚਾ ਹੈ, ਜੋ ਕੁਝ ਉਹ ਕਰ ਰਿਹਾ ਉਹ ਵੀ ਸੱਚ ਹੈ, ਪਰ ਪਰਮਾਤਮਾ ਆਪ ਦੀ ਮਿੱਤ ਗਤ, ਆਪਣੀ ਅਵਸਥਾ ਨੂੰ ਪਰਮਾਤਮਾ ਆਪ ਹੀ ਜਾਣਦਾ। ਜਿਸ ਕੀ ਸ੍ਰਿਸ਼ਟ ਸੋ ਕਰਨੈ ਹਾਰ, ਅਵਰ ਨ ਬੂਝ ਕਰਤ ਵਿਚਾਰ। ਕਹਿੰਦੇ ਇਹ ਸ੍ਰਿਸ਼ਟੀ ਜਿਸ ਪਰਮਾਤਮਾ ਦੀ ਹੈ, ਕਹਿੰਦੇ ਉਹੀ ਸਭ ਕੁਝ ਕਰਨ ਵਾਲਾ, ਉਹ ਤੋਂ ਬਿਨਾਂ ਹੋਰ ਕੋਈ ਇਹਦੇ ਬਾਰੇ ਵਿਚਾਰ ਨਹੀਂ ਕਰ ਸਕਦਾ। ਸਾਰੀ ਸ੍ਰਿਸ਼ਟੀ ਦਾ ਕੰਮ, ਸਭ ਕੁਝ ਜੋ ਕਰਨਾ ਹੈ, ਉਹ ਪਰਮਾਤਮਾ ਆਪ ਕਰਦਾ ਹੈ। ਕਰਤੇ ਕੀ ਮਿੱਤ ਨ ਜਾਣੈ ਕੀਆ, ਨਾਨਕ ਜੋ ਤਿਸ ਭਾਵੈ ਸੋ ਵਰਤੀਆ। ਕਹਿੰਦੇ ਉਹ ਪਰਮਾਤਮਾ ਕਰਤਾ ਹੈ ਤੇ ਅਸੀਂ ਜੀਵ ਉਹਦੀ ਕਿਰਤ ਹਾਂ। ਕਹਿੰਦੇ ਜਿਹੜੀ ਕਿਰਤ ਆ, ਜੀਵ ਪਰਮਾਤਮਾ ਦੀ ਮਿੱਤ ਅਵਸਥਾ ਨਹੀਂ ਜਾਣ ਸਕਦਾ। ਕਿ ਨਾਨਕ ਜੀ ਕਹਿੰਦੇ ਨੇ ਜੋ ਕੁਛ ਪਰਮਾਤਮਾ ਨੂੰ ਭਾਉਂਦਾ ਹੈ ਸੰਸਾਰ ਵਿੱਚ ਉਹੀ ਵਰਤ ਰਿਹਾ ਹੈ। ਬਿਸਮਨ ਬਿਸਮ ਭਏ ਬਿਸਮਾਦ, ਜਿਨ ਬੂਝਿਆ ਤਿਸ ਆਇਆ ਸਵਾਦ। ਕਹਿੰਦੇ ਪਰਮਾਤਮਾ ਦੇ ਕੌਤਕ ਅਚਰਜ ਬੜੇ ਹੀ ਬਿਸਮਾਦ ਕਰਨ ਵਾਲੇ ਨੇ, ਅਚਰਜ ਕਰ ਦਿੰਦੇ ਨੇ ਜੀਵ ਨੂੰ ਪਰਮਾਤਮਾ ਦੇ ਜਿਹੜੇ ਰੰਗ ਤਮਾਸ਼ੇ ਨੇ, ਕੌਤਕ ਨੇ। ਪਰ ਕਹਿੰਦੇ ਜਿਸ ਨੇ ਪਰਮਾਤਮਾ ਦੇ ਇਹਨਾਂ ਚੋਜਾਂ ਨੂੰ ਸਮਝ ਲਿਆ, ਫਿਰ ਉਹਨੂੰ ਹੀ ਸਵਾਦ ਆਉਂਦਾ, ਉਹਨੂੰ ਹੀ ਪਰਮਾਤਮਾ ਬਾਰੇ ਜਾਣਕਾਰੀ ਹੁੰਦੀ ਆ। ਪ੍ਰਭ ਕੈ ਰੰਗ ਰਾਚ ਜਨ ਰਹੇ, ਗੁਰ ਕੈ ਬਚਨ ਪਦਾਰਥ ਲਹੇ। ਕਹਿੰਦੇ ਜੋ ਜੀਵ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਨੇ, ਉਹ ਗੁਰੂ ਦੇ ਬਚਨਾਂ ਤੇ ਚੱਲ ਕੇ ਪਰਮਾਤਮਾ ਦਾ ਨਾਮ ਰੂਪੀ ਪਦਾਰਥ ਪਾ ਲੈਂਦੇ ਨੇ। ਓਏ ਦਾਤੇ ਦੁੱਖ ਕਾਟਨ ਹਾਰ, ਜਾ ਕੈ ਸੰਗ ਤਰੈ ਸੰਸਾਰ। ਫਿਰ ਕਹਿੰਦੇ ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਮਿਲ ਜਾਂਦਾ, ਕਹਿੰਦੇ ਉਹ ਦੂਜੇ ਜੀਵਾਂ ਦਾ ਦੁੱਖ ਕੱਟਣ ਵਾਲੇ ਤੇ ਨਾਮ ਦੇਣ ਵਾਲੇ ਦਾਤੇ ਬਣ ਜਾਂਦੇ ਨੇ, ਔਰ ਉਹਨਾਂ ਦੀ ਸੰਗਤ ਕੀਤਿਆਂ ਸੰਸਾਰ ਦੇ ਸਾਰੇ ਜੀਵ ਤਰ ਜਾਂਦੇ ਨੇ ਇਸ ਭਵਜਲ ਤੋਂ। ਜਨ ਕਾ ਸੇਵਕ ਸੋ ਵਡ ਭਾਗੀ, ਜਨ ਕੈ ਸੰਗ ਏਕ ਲਿਵ ਲਾਗੀ। ਕਹਿੰਦੇ ਇਸ ਤਰ੍ਹਾਂ ਦੇ ਜਿਹੜੇ ਜਨ ਨੇ, ਪਰਮਾਤਮਾ ਦੇ ਭਗਤ ਨੇ, ਕਹਿੰਦੇ ਉਹਨਾਂ ਦਾ ਜਨ ਕਾ ਸੇਵਕ ਸੋ ਵਡ ਭਾਗੀ, ਜਿਹੜਾ ਉਹਨਾਂ ਭਗਤਾਂ ਦਾ ਸੇਵਕ ਬਣ ਜਾਂਦਾ ਉਹ ਵੱਡੇ ਭਾਗਾਂ ਵਾਲਾ, ਕੋਈ ਵੱਡੇ ਭਾਗਾਂ ਵਾਲਾ ਹੀ ਉਹਨਾਂ ਦਾ ਸੇਵਕ ਬਣ ਜਾਂਦਾ। ਕਹਿੰਦੇ ਉਹਨਾਂ ਦੀ ਸੰਗਤ ਦੇ ਵਿੱਚ ਇਸ ਸੇਵਕ ਨੂੰ ਵੀ ਪਰਮਾਤਮਾ ਦੇ ਨਾਲ ਲਿਵ ਲੱਗ ਜਾਂਦੀ ਆ ਸੰਗਤ ਦੇ ਵਿੱਚ।
ਗੁਣ ਗੋਬਿੰਦ ਕੀਰਤਨ ਜਨ ਗਾਵੈ, ਗੁਰ ਪ੍ਰਸਾਦ ਨਾਨਕ ਫਲ ਪਾਵੈ। ਕਹਿੰਦੇ ਜੋ ਪਰਮਾਤਮਾ ਦਾ ਨਾਮ ਪ੍ਰਾਪਤ ਕੀਤਾ ਜਨ ਹੈ, ਕਹਿੰਦੇ ਉਹ ਸਦਾ ਹੀ ਪਰਮਾਤਮਾ ਦੀ ਸਿਫਤ ਸਲਾਹ ਦੀ ਕੀਰਤੀ ਕਰਦਾ ਹੈ ਤੇ ਕਹਿੰਦੇ ਉਹ ਗੁਰੂ ਦੀ ਕਿਰਪਾ ਨਾਲ, ਨਾਨਕ ਜੀ ਕਹਿੰਦੇ ਨੇ, ਸਫਲ ਫਲ ਪਾ ਲੈਂਦਾ ਹੈ, ਨਾਮ ਦਾ ਫਲ ਪਾ ਲੈਂਦਾ ਹੈ, ਜੀਵਨ ਨੂੰ ਸਫਲ ਕਰ ਲੈਂਦਾ ਹੈ। ਜਿਹਦੇ ਤੇ ਉਹ ਪਰਮਾਤਮਾ ਮਿਹਰ ਕਰੇ, ਆਪਣਾ ਨਾਮ ਦਾਨ ਦੇਵੇ, ਉਹ ਜੀਵਨ ਸਫਲਾ ਕਰ ਜਾਂਦੇ ਨੇ। ਆਓ ਅਰਦਾਸ ਕਰੀਏ ਸੰਗਤ ਜੀ ਕਿ ਸਾਰੀ ਸਰਬੱਤ ਤੇ ਪਰਮਾਤਮਾ ਸਰਬੱਤ ਤੇ ਪ੍ਰਸੰਨ ਹੋਣ, ਸਭ ਨੂੰ ਹੀ ਆਪਣਾ ਨਾਮ ਦਾਨ ਦੇਣ, ਤਾਂ ਕਿ ਜੀਵ ਨਾਮ ਦੀ ਕਮਾਈ ਕਰਕੇ ਆਪਣਾ ਜੀਵਨ ਸਫਲਾ ਕਰਨ, ਉਹਦੀ ਦਰਗਾਹ ਦੇ ਵਿੱਚ ਸੁਰਖਰੂ ਹੋਣ ਸਾਰੇ। ਵਾਹਿਗੁਰੂ ਜੀ ਮਿਹਰਾਂ ਕਰੋ, ਮਿਹਰਾਂ ਕਰੋ ਸੱਚੇ ਪਾਤਸ਼ਾਹ ਜੀ, ਸਭ ਤੇ ਕਰੋ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਦਾਸੀ ਦੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ ਦਿਓ ਸੱਚੇ ਪਿਤਾ ਜੀ, ਅੱਗੇ ਤੋਂ ਸੁਮੱਤ ਦਿਓ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।